ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀਆਂ ਵੱਡੇ ਕੱਦ ਵਾਲੀਆਂ ਤੇ ਛੋਟੇ ਭਾਅ ਦੀਆਂ 3 ਵਹਿੜਾਂ ਵਿਖਾਉਣੀਆਂ। ਇੱਕ ਬਾਈ ਕਹਿੰਦਾ ਤਾਜੀ ਸੂਈ ਸਵਾਈ ਆ, ਮੱਝਾਂ ਵਰਗਾ ਦੁੱਧ ਆ ਜਮਾਂ, ਤੇ ਮੁੱਲ ਬਾਈ ਕਹਿੰਦਾ ਮੱਝ ਦੇ ਮੁਕਾਬਲੇ ਆਪਾਂ ਅੱਧਿਓਂ ਅੱਧਾ ਕਰਨਾ। ਇੱਕ ਪਾਸੇ ਬਾਈ ਕਹਿੰਦਾ ਅਗਲਾ 1.25 ਲੱਖ ਵਾਲੀ ਮੱਝ ਖੜਾ ਲੇ, ਇੱਕ ਪਾਸੇ ਵੀਰ ਕਹਿੰਦਾ ਮੇਰੀ ਆ ਵਹਿੜ ਖੜਾ ਲੇ, 1.25 ਲੱਖ ਵਾਲੀ ਮੱਝ ਨਾਲੋਂ ਅੱਧਿਓਂ ਅੱਧਾ ਮੁੱਲ ਕਰਨਾ ਤੇ ਦੁੱਧ 1.25 ਲੱਖ ਵਾਲੀ ਮੱਝ ਜਿੰਨਾ ਹੋਊਗਾ, ਤੇ ਐਂ ਵੀ ਨਹੀਂ ਹੋਊਗਾ ਕਿ ਦੁੱਧ ਪਤਲਾ ਹੋਊਗਾ, ਮੱਝ ਵਰਗਾ ਹੀ ਦੁੱਧ ਹੋਊਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਮੱਝ ਦਾ ਦੁੱਧ ਆ ਜਾਂ ਗਾਂ ਦਾ ਦੁੱਧ ਆ, ਇੰਨਾ ਸੰਘਣਾ ਦੁੱਧ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ,
ਨਾਮ ਲਾਲੀ ਆ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ।
ਫੋਨ ਨੰਬਰ ਦੱਸ ਜੀ।
8198855080 ਬਾਈ।
ਪਹਿਲਾਂ ਆਪਦੀ ਮੱਝ ਵਾਲੀ ਜਿਹੜੀ ਇਹਦੇ ਬਾਰੇ ਦੱਸ, ਕਿੰਨਵੇਂ ਸੂਏ ਸੂਈ ਆ?
ਬਾਈ ਜੀਤੋਂ ਲਿਆਂਦੀ ਆ, ਗੁਰਸਿੱਖ ਪਰਿਵਾਰ ਸੀ, ਤੀਜਾ ਸੂਆ ਦੱਸੀ ਅਗਲੇ ਨੇ ਤੇ ਤੀਜਾ ਹੀ ਆਪਾਂ ਕਹਿਣਾ, ਠੀਕ ਆ।
ਹੂੰ ਹੂੰ ਹੂੰ
ਕਹਿਣ ਨੂੰ ਦੂਜਾ ਕਹਿ ਦਿੰਦੇ ਆ, ਕੋਈ ਚੱਕਰ ਨਹੀਂ, ਪਰ ਤੀਜਾ ਅਗਲੇ ਨੇ ਦੱਸੀ ਆ।
ਹੂੰ।
ਬੰਦਾ ਕਹਿੰਦਾ ਵੀ ਬਾਈ
ਪਰ ਕਈ ਲੋਕੀ ਮਾਰ ਦਿੰਦੇ ਝੂਠ ਯਾਰ, ਤੀਜਾ ਅਗਲਾ ਤੀਜਾ ਗਾਂਹ ਤੀਜਾ ਲੈ ਕੇ ਆਉਂਦੇ ਆ, ਘਰੇ ਦੂਜਾ ਬਣਾ ਦਿੰਦੇ ਆ।
ਬਾਈ ਚੱਕਰ ਪਤਾ ਕੀ ਆ, ਗਾਂ ਵਾਲੇ ਕਿਹੜਾ ਬੇਵਕੂਫ ਬੈਠੇ ਆ।
ਹਾਂ
ਹਰੇਕ ਪਸ਼ੂਆਂ ਦੇ ਤੈਨੂੰ ਪਤਾ ਪਸ਼ੂ ਹੀ ਰੱਖਦਾ, ਪਸ਼ੂ ਦਾ ਦੂਰੋਂ ਦੱਸ ਦਿੰਦਾ ਵੀ ਸੂਆ ਕਿੰਨੂੰ ਆ, ਠੀਕ ਆ।
ਹਾਂ, ਸਹੀ ਗੱਲ ਹੈ,
ਕਹਿਣ ਨੂੰ ਹੁਣ ਆਪਾਂ ਵੀ ਕਹਿ ਦਿੰਦੇ ਆ ਦੂਜਾ।
ਪਰ ਵਹਿਬਤਾਂ ਕਰਨੋਂ ਹਟਦੇ ਨਹੀਂ।
ਹਾਂ, ਆਪਾਂ ਇੱਕ ਦੋ ਵੀਡੀਓ ਪਾਈਆਂ ਸੀ ਵੀ ਹਰੇਕ ਦੂਜਾ ਕਹਿੰਦਾ ਯਾਰ ਕੀ, ਹੁਣ ਸਾਰੇ ਹਟ ਗਏ ਬਈ ਕਹਿਣੋਂ। ਹੁਣ ਤਾਂ ਕਹਿ ਦਿੰਦੇ ਆ ਬਈ ਅਗਲਾ ਆਪ ਸਮਝ ਨਾ ਲੈ ਲਵੇ।
ਆ ਆਪਦੀ ਸਮਝ ਨਾਲ ਲੈ ਲਓ ਜਿਹੜਾ ਸੂਆ ਹੈਗਾ।
ਹਾਂ ਹੁਣ ਕਹਿਣੋਂ ਹਟ ਗਏ ਬਈ, ਦੂਜਾ ਸੂਆ ਬਹੁਤ ਘਰ ਹਟ ਗਏ।
ਸਹੀ ਹੈ।
ਹਾਂ, ਇਹ ਬਾਈ 22-23 ਕਿਲੋ ਦੁੱਧ ਅਗਲੇ ਨੇ ਕਿਹਾ ਵੀ ਮੈਂ ਚੋਇਆ, ਤੇ ਚੋਇਆ ਵੀ ਹੋਊਗਾ ਬਾਈ, ਜਿਹੜੇ ਹਿਸਾਬ ਨਾਲ ਗਾਂ ਟਾਈਮ ਵੇਖ ਲਾ, ਹਜੇ ਹੱਥ ਨੂੰ ਇਹਨੇ ਹੋਰ ਜਮਾ ਫਸਣਾ।
ਹੂੰ ਹੂੰ
ਕੱਲ ਸੂਈ ਆ ਬਾਈ, ਕਹਿਣ ਨੂੰ ਮੈਂ ਵੀ ਕਹਿ ਦਿੰਦਾ ਰਾਤ ਨੂੰ 2-2:30 ਵਜੇ 3 ਵਜੇ ਸੂਈ ਆ, ਜੇਰ ਪੈ ਗਈ, ਆਪਾਂ ਉਹ ਨਹੀਂ ਕਹਿਣਾ, ਕੱਲ ਸੂਈ ਆ ਸਹੀ, ਠੀਕ ਆ।
ਹੂੰ। ਠੀਕ ਹੈ।
ਇਹਦੀਆਂ ਦੋ ਚਵਾਈਆਂ ਕਰਤੀਆਂ, 12 12.5 ਕਿਲੋ ਬੋਲਾ ਹੁਣ ਨੈਟ ਤਿਆਰ ਆ ਬਾਈ।
ਕੱਲ ਦੀ ਸੂਈ ਥੱਲੇ।
ਹਾਂ ਬਾਈ, ਬੱਚੀ ਆਰਾਮ ਨਾਲ ਯਾਰ ਕੀ 22-23 ਕਿਲੋ ਦੁੱਧ ਪਿਆਊਗੀ, ਅਗਲਾ ਚੰਗੀ ਸੇਵਾ ਵਾਲਾ ਲੈ ਗਿਆ ਵੱਧ ਵੀ ਚੋ ਸਕਦਾ ਬਾਈ।
ਸਹੀ ਹੈ।
ਥਣ ਥੁਣ ਬਹੁਤ ਚੰਗਾ ਲੱਗਿਆ, ਠੰਡੀ ਸੀਗਾ ਬਾਈ, ਜਿਵੇਂ ਮਰਜ਼ੀ ਬਣਾ ਕੋਈ ਜਵਾਕ ਭਾਲੇ
ਦੋਸਤੋ ਸੀਲ ਬਹੁਤ ਹੈ, ਮੱਝ ਵਰਗੇ ਦੁੱਧ ਤੇ ਮੱਝ ਵਰਗੇ ਮੋਟਾ ਜਾਨ ਵਾਲਾ ਥਣ ਹੈ, ਤੇ ਜਿੰਨਾ ਚੰਗਾ ਥਣ ਆ ਉਨੀ ਚੰਗੀ ਚਵਾਈ ਨਿਕਲਣੀ ਆ।
ਲੈ ਥਣ ਵੀ ਬਾਈ। ਹਾਂ ਬਾਈ,
ਥਣ ਦੇ ਹਿਸਾਬ ਨਾਲ ਹੀ ਚਵਾਈ ਹੁੰਦੀ ਜਾਨਵਰ ਦੀ। ਜੇ ਥਣ ਹੀ ਚੁੰਡੀ ਜੀ ਵਰਗਾ ਹੋਇਆ ਤੇ ਫਿਰ ਝੁਰਲਕ ਝੁਰਲਕ ਹੀ ਕਰਨਾ ਪਸ਼ੂ ਨੇ। ਪਰ ਡਾਂਗ ਵਰਗੀ ਚਵਾਈ ਆ ਬਾਈ ਕਹਿੰਦਾ, ਦੋ ਚਵਾਈਆਂ ਕੀਤੀਆਂ, ਆਪਾਂ ਨਹੀਂ ਬਾਈ ਕਹਿੰਦਾ ਲੋਕਾਂ ਨੂੰ ਝੂਠ ਮਾਰਦੇ ਕਿ ਅੱਜ ਬਾਈ ਤੜਕੇ 2 ਵਜੇ ਸੂਈ ਆ। ਕੱਲ ਦੀ ਬਾਈ ਕਹਿੰਦਾ ਸੂਈ ਆ, ਦੋ ਚਵਾਈਆਂ ਲਾਤੀਆਂ ਇਹਦੀਆਂ, 12 ਕਿਲੋ ਕੰਡੇ ਤੇ ਜੋਖਣ ਵਾਲੀ ਬੌਲੀ ਤਿਆਰ ਹੈ। 22 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਵੱਡੀ ਵਹਿੜ, ਵੱਡਾ ਹੀ ਹਵਾਨਾ।
ਕੱਦ ਕੁੱਦ ਵੀ ਪੂਰਾ ਬਾਈ, ਬੂਥੀ ਬਾਥੀ ਵੀ ਸੋਹਣੀ ਆ ਬੈਠ ਦੀ।
ਹਾਂ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ, ਮੂੰਹ ਮੱਥੇ ਦੀ ਸੋਹਣੀ ਹੈ। 2 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ 4 ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। 22 ਕਿਲੋ ਦੁੱਧ ਪਿਆ ਜੂ। ਦੁੱਧ ਬਾਈ ਕਹਿੰਦਾ ਮੱਝ ਵਰਗਾ ਜਮਾਂ ਚਿੱਟਾ, ਬਾਕੀ ਅੰਗ ਕ੍ਰਾਸ ਹੈ, ਧੁੰਨ ਹੈਗਾ, ਕ੍ਰੋਸਿੰਗ ਦੀ ਹੈਗੀ ਆ, ਧੁੰਨ ਵੇਖ ਲਓ।
ਬਾਈ ਉਹਨਾਂ ਦੇ ਸਾਰੀਆਂ ਮੱਝਾਂ ਹੀ ਸੀ ਨਾਲ ਜਿਨ੍ਹਾਂ ਦੇ ਆਪਾਂ ਲਿਆਂਦੀ ਆ।
ਠੀਕ ਹੈ,
ਉਹ ਬਾਈ ਕਹਿੰਦਾ ਆਪਾਂ ਨੂੰ, ਕਹਿੰਦਾ ਬਾਈ ਅਸੀਂ ਤਾਂ ਮੱਝਾਂ 'ਚ ਦੁੱਧ 'ਚ ਦੁੱਧ ਰਲਾ ਕੇ ਪਾਉਣੇ ਆ।
ਠੀਕ ਹੈ।
6 ਤੋਂ ਉੱਤੇ ਫੈਟ ਆਉਂਦੀ ਰਹੀ ਆ ਕਹਿੰਦਾ ਇਹਦੀ।
ਜਾਇਜ਼ ਜਿਹਾ ਮੁੱਲ,
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ, ਹਾਂ ਨਾ 55,000 ਦੀ ਦੇ ਦਾਂਗੇ ਬਾਈ।
ਬਿਲਕੁਲ ਜਾਇਜ਼ ਮੁੱਲ। 20-22 ਕਿਲੋ ਦੁੱਧ ਵਾਲੀ 55,000 ਦੀ ਕੋਈ ਵਹਿੜ ਦਿੰਦਾ ਨਹੀਂ। ਨਾਲੇ ਦੁੱਧ ਮੱਝ ਵਰਗਾ ਆਊ। 20-22 ਕਿਲੋ ਦੁੱਧ ਵਾਲੀ ਮੱਝ ਪਹਿਲੀ ਗੱਲ ਤਾਂ ਛੇਤੀ ਮਿਲਦੀ ਨਹੀਂ, ਜੇ ਮਿਲੀ 2 ਲੱਖ ਦੀ ਮਿਲੂਗੀ। 55,000 ਚੋਂ ਬਾਈ ਕਹਿੰਦਾ ਮਾਣ ਕਰ ਦੂੰਗਾ। 12 ਕਿਲੋ ਕੰਡੇ ਵਾਲੀ ਬੌਲੀ ਤਿਆਰ ਆ। ਬਾਕੀ ਜਿਹੜੀ ਕੱਲ ਦੀ ਸੂਈ 12 ਕਿਲੋ ਬੌਲੀ ਪਿਆਈ ਜਾਂਦੀ ਆ ਤੇ 20-22 ਕਿਲੋ ਦੁੱਧ ਆਰਾਮ ਨਾਲ ਹੀ ਪਿਆ ਦੇਣਾ। ਜੇ ਐਡੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਜੇ ਥੋੜੇ ਦੁੱਧ ਵਾਲੀ ਹੁੰਦੀ ਫਿਰ ਬੌਲੀ ਕੱਲ ਦੀ ਸੂਈ ਥੱਲੇ 4 ਕਿਲੋ ਹੋਣੀ ਸੀਗੀ, ਪਰ 12 ਕਿਲੋ ਕੰਡੇ ਵਾਲੀ ਬੌਲੀ ਤਿਆਰ ਹੈ। 55,000 ਜਾਇਜ਼ ਮੁੱਲ। ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵੀ ਲੈਣੀ ਆ, ਨਾਲੇ ਤਾਂ ਦੁੱਧ ਮੱਝਾਂ ਵਰਗਾ ਆਊ, ਸਿਆਲੋ ਸਿਆਲ ਖੋਆ ਮਾਰ ਕੇ ਖਾਇਓ ਤੇ ਨਾਲੇ ਡੈਰੀ 'ਚ ਵੀ ਅੱਧਾ ਦੁੱਧ ਪੈ ਜਾ ਕਰੂ, ਕਿਉਂਕਿ 20-22 ਕਿਲੋ ਦੁੱਧ ਬਹੁਤ ਹੁੰਦਾ, ਕਿੰਨਾ ਕੁ ਖੋਆ ਖਾ ਲਓਗੇ ਕਿਤੇ। 2 ਨੰਬਰ ਤੇ ਆ ਜਾ ਬਾਈ।
ਬਾਈ ਇਹ ਦੂਜੇ ਸੂਏ ਸੂੰਦੀ ਆ ਵੱਛੀ। ਇਹ ਵੱਛੀ ਦੀ ਆਪਾਂ ਅੱਖਾਂ ਮੀਚ ਕੇ ਗਾਰੰਟੀ ਦੇ ਦਾਂਗੇ, ਪਿੰਡੋਂ ਲਈ ਆ।
ਅੱਛਾ,
ਪਹਿਲਾਂ ਨੇ 21-22 ਕਿਲੋ ਦੁੱਧ ਚਵਾਇਆ।
ਪਲੂਨ ਨਹੀਂ,
ਹਾਂ, ਆਪਣੀ ਨਹਿਰ ਦੇ ਨਾਲ ਗਾਂਹ ਜਾ ਕੇ ਘਰ ਆ, ਇੰਨਿਆਂ ਦੇ ਘਰਾਂ 'ਚ ਹੀ ਆਪਾਂ ਲਈ ਆ ਇਹ।
ਠੀਕ ਹੈ।
ਐਰਕੀ 22-23 ਕਿਲੋ ਦੁੱਧ ਪਿਆਊਗੀ ਆਰਾਮ ਨਾਲ, ਆਪਾਂ 20 ਕਿਲੋ ਦੀ ਗਾਰੰਟੀ ਦੇ ਕੇ ਤੋਰਾਂਗੇ ਵੈੜ। ਭਲਾ ਅਗਲਾ ਸੂਈ ਤੋਂ ਚੋ ਕੇ ਲੈ ਜੇ ਯਾਰ, ਹੋਰ ਦੱਸ ਇੰਨੀ ਤਸੱਲੀ ਹੈ ਇਹਦੀ।
ਠੀਕ ਹੈ, ਇੰਨੀ ਤਸੱਲੀ।
ਤਸੱਲੀ ਦੇਣ ਨੂੰ ਆਪਾਂ ਓਪਰੇ ਪਸ਼ੂ ਦੀ ਕਿਸੇ ਦੀ ਮੈਂ ਦਿੰਦਾ ਨਹੀਂ ਬਾਈ, ਤੈਨੂੰ ਵੀ ਪਤਾ ਤੂੰ ਵੀਡੀਓ ਬਣਾ ਕੇ ਜਾਂਦਾ। ਅੱਜ ਪਹਿਲੀ ਗਾਂ ਇਹਦੀ ਗਾਰੰਟੀ ਦੇਣ ਲੱਗਿਆ ਬਾਈ।
ਦਿਨ ਕਿੰਨੇ ਲੈ ਜਿਓ?
ਬਾਈ ਇਹਦੇ ਪਏ ਆ ਪੂਰੇ 7 ਦਿਨ ਅੱਜ।
ਕੱਢੀਏ ਬਾਹਰੋਂ। ਦੋਸਤੋ ਨਵਾਂ ਨਵਾਂ ਵੀਰ ਨੇ ਵਪਾਰ ਦਾ ਕੰਮ ਸਟਾਰਟ ਕੀਤਾ ਤੇ ਗੱਲਾਂ ਵੀ ਵੀਰ ਸਾਫ ਸੁਥਰੀਆਂ ਕੋਰੀਆਂ ਕਰਾਰੀਆਂ ਕਰਦਾ ਜਾਵਾਂ। 20 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਦੇ ਦੂ, ਨਹੀਂ ਕੋਈ ਸੌਦਾ ਕਰ ਲੇ ਮੇਰੇ ਘਰੋਂ ਅਗਲਾ ਦੁੱਧ 20 ਕਿਲੋ ਜੋਕ ਕੇ ਲੈ ਜੇ, ਕਿਉਂਕਿ ਬਾਈ ਕਹਿੰਦਾ ਨਾਲ ਦੇ ਘਰੋਂ ਹੀ ਲਈ ਆ, ਨਹਿਰ ਨਹਿਰ ਲੰਘਦੀ ਆ ਨਾਲ ਨਾਲ ਤੇ ਪਰ ਇਹ ਘਰ ਆ ਬਾਈ ਕਹਿੰਦਾ ਜਿਹਤੋਂ ਲਈ ਆ, ਸੂਈ ਤੋਂ ਬਾਅਦ ਅਗਲਾ ਚੋ ਕੇ ਲੈ ਜੇ। ਸੋਹਣੀ ਵਜਨ ਵਾਲੀ ਵਹਿੜ, ਅਮਰੀਕਨ ਵਹਿੜਾਂ ਵਰਗਾ ਹਵਾਨਾ, ਥਾਣੇ ਇਹਦੇ ਵੀ ਮੋਟੇ ਮੋਟੇ ਆ, ਮੋਟੇ ਮੋਟੇ ਥਾਣ ਆ।
ਖਾਣ ਖੂਣ ਬਹੁਤ ਚੰਗਾ ਲੱਗਿਆ ਵਾ ਬਾਈ,
ਹਫਤੇ ਦੀ ਕੱਚੀ ਆ, ਲੇਵਾ ਲਾਊ ਬਹੁਤ।
ਬਹੁਤ ਸੋਹਣੀ ਆ ਬਾਈ।
ਦੂਜਾ ਸੂਆ ਨਵਾਂ ਹਾਣ ਵਹਿੜ, ਚਮਕ ਚਮਕ ਪਿੰਡੇ 'ਚ ਪੂਰੀ ਆ, ਕੋਈ ਧਫੜੀ ਨਹੀਂ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂਣਾ ਕਰਮ ਵਾਲੀ ਨੇ। 21-22 ਕਿਲੋ ਦੁੱਧ ਪਿਆ ਜੂ, 20 ਕਿਲੋ ਦੀ ਤਾਂ ਬਾਈ ਕਹਿੰਦਾ ਮੈਂ ਗਾਰੰਟੀ ਦੇ ਦੂੰਗਾ। ਸੌਦਾ ਕਰ ਲੈ, ਜਿੱਦਣ ਸੂ ਪੈਂਦੀ ਅਗਲਾ ਦੁੱਧ ਕੰਡੇ ਤੇ ਜੋਖ ਕੇ ਲੈ ਜੇ।
ਬਾਕੀ ਵੱਡੀ ਵੱਡੀ ਬਹੁਤ ਆ ਬਾਈ, ਛੋਟੀ ਨਾ ਸਮਝ ਲੈ ਬਈ ਹਨਾ।
ਜਾਇਜ਼ ਜਿਹਾ ਮੁੱਲ।
ਬਾਈ ਜਿੱਦੇ ਦਾ ਵੇਚੀ ਸਵਾ ਕੇ 7-8 ਦਿਨਾਂ ਨੂੰ, ਉਹਦੇ ਦਾ ਦਵਾਂਗੇ 75 ਦੀ।
ਸਹੀ ਆ।
ਅੱਜ ਹਾਂ ਨਾ ਹੋ ਗਈ 67,000 ਦੀ, ਮਾੜਾ ਮੋਟਾ ਮਾਨਤਾਨ ਕਰ ਦਾਂਗੇ ਵਿੱਚ।
67 ਦੇ। ਦੋਸਤੋ ਬਾਈ ਕਹਿੰਦਾ ਜਿੱਦਣ 20 ਕਿਲੋ ਦੁੱਧ ਚਵਾ ਕੇ ਦਿੱਤੀ ਉਦੋਂ ਦਾ ਦੇਵਾਂਗੇ 75,000 ਦੀ ਗਾਰੰਟੀ ਆ 20 ਕਿਲੋ ਦੁੱਧ ਦੀ, ਅਗਲਾ ਚੋ ਕੇ ਲੈ ਜੇ। ਪਰ ਅੱਜ ਬਾਈ ਕਹਿੰਦਾ ਹਫਤੇ ਦੀ ਕੱਚੀ ਆ, 67,000 ਚੋਂ ਕੋਈ ਥੋੜਾ ਘਣਾ ਮਾਣ ਕਰ ਦੂੰ ਬਾਈ ਕਹਿੰਦਾ, ਬੇਫਿਕਰ ਹੋ ਕੇ ਆ ਜਾਓ। ਦੋਵੇਂ ਵੱਡੀਆਂ ਵਹਿੜਾਂ ਚੰਗੇ ਦੁੱਧ ਵਾਲੀਆਂ।
ਬਾਕੀ ਪ੍ਰਾਈਸ ਜਾਇਜ਼ ਹੀ ਹੈ, ਮਾਨਤਾਨ ਹੋ ਜੂ।
ਬਾਕੀ ਪ੍ਰਿੰਟ ਬਹੁਤ ਚੰਗਾ ਬਾਈ ਉਹਦਾ ਤਾਂ ਹਨਾ, ਡੱਬੇ ਨਾਲ ਮਿਲਦਾ ਵੀ ਨਹੀਂ ਪਸ਼ੂ ਛੇਤੀ।
ਹਾਂ, 3 ਨੰਬਰ ਤੇ ਆ ਜਾ ਬਾਈ।
ਇਹ ਬਾਈ ਦੂਜੇ ਸੂਏ ਸੂੰਦੀ ਆ, ਅਗਲੇ ਨੇ ਦੱਸਿਆ। ਅਗਲਾ ਤੀਜਾ ਮੰਨ ਲੈ, ਕੁਛ ਮੰਨ ਲਿਆ, ਆਪਾਂ ਦੂਜਾ ਕਵਾਂਗੇ ਇਹਦਾ, ਅਗਲੇ ਨੇ ਦੂਜਾ ਕਿਹਾ ਆਪਾਂ ਨੂੰ ਹਨਾ।
ਠੀਕ ਹੈ,
ਠੰਡੀ ਸੀਲ ਦੀ ਬਾਈ ਫੁੱਲ ਗਾਰੰਟੀ ਆ। ਵੱਛੀ ਦੇ ਪਏ ਆ 5 ਦਿਨ ਹਜੇ ਸੂਣ ਚ।
ਸਹੀ ਹੈ।
ਲੈ ਜਿਵੇਂ ਮਰਜ਼ੀ ਮਗਰ ਦੀ ਬਣਾ ਥਣ ਖਿੱਚੀ ਜਾ। ਆਪਾਂ ਨੂੰ ਇਹ ਆਈ ਆ ਭਾਜ ਬਾਈ ਜਮਾ, ਤੇ ਭਾਜ ਹੀ ਦੇਣੀ ਆ।
ਠੀਕ ਹੈ।
ਜੇ ਤਾਂ ਇਹ ਵੱਛੀ ਗਏ ਕੋਲੇ ਹੋਰ ਹੁੰਦੀ ਭਲਾ 52 53 ਮੰਗੀ ਜਾਂਦਾ ਅਗਲਾ, ਅੱਜ ਆਪਾਂ 42,000 ਦੀ ਦੇ ਦਾਂਗੇ ਬਾਈ ਇਹ।
ਕਿੰਨਾ ਕੁ ਦੁੱਧ ਪਿਆ ਜੀ ਦੱਸ ਦੇ ਅਗਲੇ?
ਦੁੱਧ ਬਾਈ ਅਗਲੇ ਨੇ ਦੱਸਿਆ ਵੀ 14 ਕਿਲੋ ਹੀ ਚੋਇਆ।
ਸਹੀ ਹੈ।
ਠੀਕ ਆ, ਕਹਿਣ ਨੂੰ ਆਪਾਂ ਇਹਦਾ ਨਹੀਂ 20 ਕਹਿੰਦੇ, ਕਹਿਣ ਨੂੰ ਤਾਂ ਮੂੰਹ ਹੀ ਹਿਲਾਉਣਾ ਹਨਾ, ਇਹਦੇ ਤੋਂ ਲਾ ਦਿੰਦੇ, ਪਰ ਆਪਾਂ 13 14 ਕਹਿ ਕੇ ਦਵਾਂਗੇ।
ਹਾਂ, ਠੀਕ ਹੈ।
ਹਾਂ
ਦੋਸਤੋ ਬਾਈ ਕਹਿੰਦਾ 14 ਕਿਲੋ ਦੁੱਧ ਆਪਾਂ ਨੂੰ ਦੱਸਿਆ ਅਗਲੇ ਨੇ, ਪਰ ਆਪਾਂ ਬਾਈ ਕਹਿੰਦਾ ਇਹਦਾ ਨਹੀਂ 20 ਕਿਲੋ ਕਹਿੰਦੇ, 13 14 ਕਹਿ ਕੇ ਹੀ ਦੇਵਾਂਗੇ। ਉਹਨਾਂ ਬਾਈ ਕਹਿੰਦਾ ਖੁੱਲਾ ਪਿਆ ਜੂ, ਬਾਕੀ ਉਹਨਾਂ ਕੁ ਤਾਂ ਪਿਆਉਣ ਦਾ ਹੱਕ ਵੀ ਬਣਦਾ। ਇਹ ਬਾਈ ਕਹਿੰਦਾ ਭਾਅ ਚਾਹੀ ਆ, ਹੋਰ ਕਿਸੇ ਦੇ ਹੁੰਦੀ ਤਾਂ 52 ਤੋਂ ਵੱਧ ਮੁੱਲ ਹੁੰਦਾ, ਆਪਾਂ 42,000 ਦੀ ਦੇ ਦੇਣੀ ਆ। ਅੰਗ ਇਹ ਵੀ ਕ੍ਰੋਸ ਹੀ ਆ, ਦੁੱਧ ਇਹਦਾ ਵੀ ਮੱਝਾਂ ਵਰਗਾ।
ਸਮਝ ਪੂਰੀ ਬਹੁਤ ਚੰਗੀ ਆ
ਹਾਂ, ਭਾਰੀ ਭੂਰੀ ਤਾਂ ਬਹੁਤ ਆ, ਤੁਸੀਂ ਵੇਖ ਹੀ ਰਹੇ ਆ, ਵਜਨ ਪੂਰਾ ਹੀ ਆ, ਥਣ ਚਾਰ ਹੀ, ਹੱਥੀ ਚਵਾਈ ਵਾਲੇ। ਦਿਨ ਕਿੰਨੇ ਦੱਸਿਆ?
ਬਾਈ, ਇਹਦੇ 5 ਦਿਨ ਪਏ ਆ ਪੂਰੇ।
5 ਦਿਨ ਪਏ ਆ, ਬਾਕੀ ਕੋਈ ਦਿਹਾੜੀ ਡੰਗ ਦਾ ਤਾਂ ਪਤਾ ਨਹੀਂ ਹੁੰਦਾ, ਜਾਨਵਰ ਪਹਿਲਾਂ ਵੀ ਸੂ ਸਕਦਾ।
ਅਗਲੇ ਦੇ ਦੱਸਣ ਮੁਤਾਬਕ ਡੇਟ ਮੁਤਾਬਕ 5 ਪਏ ਆ, ਇੱਕ ਅੱਧਾ ਦਿਨ ਪਹਿਲਾਂ ਜਾਂ ਪਿੱਛੋਂ ਵੀ ਹੋ ਸਕਦਾ।
ਹਾਂ, ਉਹ ਤਾਂ ਚਲੋ ਸਾਰੇ।
ਬਾਕੀ ਬਾਈ ਆਪਾਂ ਮਾਲ ਲਿਆਉਂਦਾ ਸਾਰਾ ਪਿੰਡਾਂ ਚੋਂ
ਮੰਡੀ ਤੋਂ ਤਾਂ ਨਹੀਂ ਲਿਆਉਂਦਾ?
ਬਾਈ, ਮੰਡੀ ਦਾ ਜਾਣਾ ਹੀ ਛੱਡਤਾ ਹੁਣ, ਗੱਡੀ ਲੈ ਕੇ ਵੀ ਨਹੀਂ ਜਾਂਦੇ, ਹੋਰ ਦੱਸ।
ਅੱਛਾ ਦੋਸਤੋ, ਅੱਗੇ ਬਾਈ ਕੋਲੇ ਗੱਡੀ ਸੀਗੀ, ਮਾਲ ਢੋਂਦਾ ਸੀ ਵਪਾਰੀਆਂ ਦਾ, ਤਾਈਓ ਇੱਕ ਦਿਨ ਬਾਈ ਨੇ ਹਿਮਾਚਲ ਵਾਲੀ ਗੱਲ ਵੀ ਕੀਤੀ ਸੀ ਕਿ ਹਿਮਾਚਲ 'ਚ ਬਹੁਤ ਮਾਲ ਲਿਆਇਆ ਵਪਾਰੀਆਂ ਦਾ, ਲਿਆ ਲਿਆ ਦਿੱਤਾ, ਕਿਉਂਕਿ ਬਾਈ ਘਰ ਕਿਰਾਏ।
ਹਾਂ ਜਾਂ ਮੰਡੀ ਤੋਂ ਲਿਆਂਦੀਆਂ ਹੁੰਦੀਆਂ 8-9 ਇਕੱਠੀਆਂ ਹੁੰਦੀਆਂ ਬਾਈ ਇਕੱਠੀਆਂ, ਮੰਡੀ ਤੋਂ ਵਾਰੇ ਹੀ 8-9 ਖਾਂਦੀਆਂ।
ਹਾਂ ਹਾਂ
ਆਪਣੀ ਵੀਡੀਓ ਆਉਂਦੀ ਆ 10-11 ਦਿਨਾਂ ਬਾਅਦ ਬਾਈ, 10-11 ਦਿਨਾਂ ਬਾਅਦ ਚਾ 3-4 ਪਸ਼ੂ ਹੀ ਮਿਲਦੇ ਆ।
ਹਾਂ,
ਇੱਕ ਪਸ਼ੂ ਹੋਰ ਸੀਗਾ ਨਾਲ।
ਜੇ ਪਿੰਡਾਂ 'ਚ ਤਾਂ ਫਿਰ ਐਂ ਹੀ ਮਿਲਣਗੇ।
ਹਾਂ ਬਾਈ, ਪੈਟਰੋਲ ਫੂਕਣਾ ਪੈਂਦਾ, ਸਿੱਧੀ ਗੱਲ ਆ, ਧੱਕੇ ਖਾਈਦੇ ਆ, ਤੜਕੇ ਨਿਕਲ ਜਾਈਦਾ, ਹੱਥ ਨੇ ਮੁੜੀ ਦਾ।
ਸਹੀ ਹੈ।
ਹਾਂ।
ਦੋਸਤੋ ਪਿੰਡਾਂ 'ਚ ਤਾਂ ਤੁਹਾਨੂੰ ਪਤਾ ਹੀ ਆ ਕਿ ਇੱਕ ਇੱਕ ਦੋ ਦੋ ਪਸ਼ੂ ਮਸਾਂ ਮਿਲਦੇ ਆ, ਮੰਡੀ 'ਚ ਬਹੁਤ ਗਿਣਤੀ 'ਚ ਹੁੰਦੇ, ਉੱਥੇ ਤਾਂ ਚਲੋ ਮਿਲ ਜਾਂਦੇ, ਪਰ ਬਾਈ ਕਹਿੰਦਾ ਆਪਾਂ ਮੰਡੀ 'ਚ ਜਾਂਦੇ ਨਹੀਂ। 42,000 ਦੀ ਦੇ ਦੇਣੀ ਆ, ਛੋਟਾ ਜਿਹਾ ਭਾਅ, ਥੋੜ੍ਹਾ ਥੋੜ੍ਹਾ ਮਾਨ ਤਾਨ ਸਾਰੇ ਸਾਰੇ ਨਗਾਂ 'ਚ ਹੀ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ, ਹੋ ਜੂ ਕੱਲੇ ਕੱਲੇ ਨਗ ਚੋਂ ਵੀ। ਅੱਜ ਦੀ ਵੀਡੀਓ 'ਚ 3 ਪਸ਼ੂ ਆ, ਬਿਲਕੁਲ ਜਾਇਜ਼ ਜੇ ਮੁੱਲ ਆ, ਮਾਨ ਤਾਨ ਥੋੜ੍ਹਾ ਥੋੜ੍ਹਾ ਹੋ ਜੂ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਹੈ। ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਬਿਲਕੁਲ ਜਾਇਜ਼ ਜੇ ਮੁੱਲ ਦੀਆਂ ਦੋ ਤਾਂ ਪੂਰੀਆਂ ਵੱਡੀਆਂ ਵਹਿੜਾਂ ਚੰਗੇ ਦੁੱਧ ਵਾਲੀਆਂ, ਵਜਨ ਇਹ 'ਚ ਵੀ ਬਹੁਤ ਆ, ਪਰ ਬਾਈ ਕਹਿੰਦਾ ਆਪਾਂ ਨੂੰ ਭਾਅ ਚਾਹੀਏ, ਆਪਾਂ ਭਾਅ 'ਚ ਦੇ ਦੇਣੀ ਆ, 42,000 ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।